ਧੰਨ ਧੰਨ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨਾਲ ਕੀਰਤਪੁਰ ਦੀ ਧਰਤੀ ਤੇ ਗਏ ਤਾਂ ਉਸ ਇਲਾਕੇ ਦੀ ਖੂਬਸੂਰਤੀ ਨੂੰ ਦੇਖ ਕੇ ਗੁਰੂ ਜੀ ਨੇ ਉੱਥੇ ਕੁਝ ਦਿਨ ਰੁਕਣ ਦਾ ਮਨ ਬਣਾ ਲਿਆ। ਗੁਰੂ ਜੀ ਇੱਕ ਉੱਚੀ ਜਗ੍ਹਾ ਤੇ ਬੈਠ ਕੇ, ਜੋ ਕਿ ਇੱਕ ਟਿੱਲਾ ਸੀ, ਤੇ ਉੱਥੇ ਬੈਠ ਕੇ ਮਰਦਾਨੇ ਨੂੰ ਰਬਾਬ ਵਜਾਉਣ ਲਈ ਕਹਿਣ ਲੱਗੇ। ਮਰਦਾਨੇ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ ਤੇ ਗੁਰੂ ਜੀ ਆਪਣੇ ਮੁਖ ਵਿੱਚੋਂ ਬਾਣੀ ਉਚਾਰਨ ਲੱਗੇ। ਹੁੰਦਾ ਕੀ ਏ, ਗੁਰੂ ਜੀ ਜਿਸ ਟਿੱਲੇ ਤੇ ਬੈਠੇ ਸਨ ਉਹ ਟਿੱਲਾ ਬਾਬਾ ਬੁੱਢਨ ਸ਼ਾਹ ਜੀ ਦਾ ਟਿੱਲਾ ਸੀ। ਆਪ ਤੇ ਬਾਣੀ ਦੀ ਆਵਾਜ਼ ਸੁਣ ਕੇ ਬਾਬਾ ਬੁੱਢਨ ਸ਼ਾਹ ਜੀ ਛੇਤੀ ਛੇਤੀ ਨਾਲ ਉੱਥੇ ਆਏ ਤੇ ਉਹਨਾਂ ਨੂੰ ਕਹਿਣ ਲੱਗੇ, ਤੁਸੀਂ ਕੌਣ ਹੋ, ਇੱਥੇ ਕੀ ਕਰ ਰਹੇ ਹੋ? ਮਰਦਾਨਾ ਬਾਬਾ ਬੁੱਢਨ ਸ਼ਾਹ ਜੀ ਨੂੰ ਜਵਾਬ ਦਿੰਦਾ ਹੈ, ਇਹ ਕਲਯੁੱਗ ਦੇ ਵਿੱਚ ਦੁਨੀਆ ਨੂੰ ਤਾਰਨ ਵਾਲੇ ਗੁਰੂ ਨਾਨਕ ਦੇਵ ਜੀ ਹਨ, ਜੋ ਕਿ ਦੁਨੀਆ ਦਾ ਉਧਾਰ ਕਰਦੇ ਕਰਦੇ ਅੱਜ ਤੇਰੇ ਟਿੱਲੇ ਤੇ ਆਏ ਹਨ ਅਤੇ ਮੈਂ ਇਹਨਾਂ ਦਾ ਰਬਾਬੀ ਹਾਂ, ਮੇਰਾ ਨਾਮ ਮਰਦਾਨਾ ਹੈ। ਬਾਬਾ ਬੁੱਢਨ ਸ਼ਾਹ ਜੀ ਕਹਿਣ ਲੱਗੇ, ਦੇਖਣ ਤੇ ਤਾਂ ਤੁਸੀਂ ਫਕੀਰ ਜਿਹੇ ਲੱਗਦੇ ਹੋ, ਪਰ ਤੁਸੀਂ ਇੱਥੇ ਕੀ ਕਰ ਰਹੇ ਹੋ? ਇਹ ਮੇਰਾ ਟਿੱਲਾ ਹੈ ਤੇ ਇੱਥੇ ਬੈਠਣ ਤੋਂ ਪਹਿਲਾਂ ਤੁਹਾਨੂੰ ਮੈਨੂੰ ਪੁੱਛਣਾ ਚਾਹੀਦਾ ਸੀ। ਗੁਰੂ ਜੀ ਕਹਿਣ ਲੱਗੇ, ਰੱਬ ਦਾ ਸਿਮਰਨ ਕਰਨ ਲਈ ਕਿਸੇ ਨੂੰ ਵੀ ਕੁਝ ਵੀ ਪੁੱਛਣਾ ਨਹੀਂ ਪੈਂਦਾ, ਉਹ ਕਦੇ ਵੀ ਕਿਤੇ ਵੀ ਕੀਤਾ ਜਾ ਸਕਦਾ ਹੈ। ਨਾਰਾਜ਼ ਹੋਏ ਬਾਬਾ ਬੁੱਢਨ ਸ਼ਾਹ ਜੀ ਕਹਿਣ ਲੱਗੇ, ਇਹ ਮੇਰਾ ਇਲਾਕਾ ਹੈ, ਇੱਥੋਂ ਦੇ ਲੋਕ ਮੇਰੀ ਪੂਜਾ ਕਰਦੇ ਹਨ ਤੇ ਮੈਨੂੰ ਹੀ ਰੱਬ ਮੰਨਦੇ ਹਨ, ਤੁਹਾਡਾ ਕੀ ਭਰੋਸਾ, ਇੱਥੇ ਆਪਣਾ ਹੱਕ ਹੀ ਜਮਾ ਕੇ ਬੈਠ ਜਾਓ। ਇਹ ਸੁਣ ਕੇ ਗੁਰੂ ਜੀ ਕਹਿਣ ਲੱਗੇ ਕਿ ਅਸੀਂ ਕੁਝ ਸਮੇਂ ਲਈ ਭਗਤੀ ਕਰਨ ਲਈ ਰੁਕੇ ਹਾਂ ਤੇ ਕੁਝ ਸਮਾਂ ਰੱਬ ਦਾ ਨਾਮ ਸਿਮਰ ਕੇ ਅੱਗੇ ਚਲੇ ਜਾਵਾਂਗੇ। ਤੂੰ ਫਿਕਰ ਨਾ ਕਰ, ਤੇਰੇ ਟਿੱਲੇ ਤੋਂ ਅਸੀਂ ਕੀ ਲੈਣਾ ਹੈ, ਇਸ ਨਾਲ ਸਾਨੂੰ ਕੋਈ ਮਤਲਬ ਨਹੀਂ। ਬਾਬਾ ਬੁੱਢਨ ਸ਼ਾਹ ਜੀ ਨੂੰ ਇਹ ਸੁਣ ਕੇ ਬਹੁਤ ਗੁੱਸਾ ਆਇਆ ਤੇ ਕਹਿਣ ਲੱਗੇ, ਮੈਂ ਤੁਹਾਨੂੰ ਆਪਣੇ ਸਥਾਨ ਤੇ ਬੈਠਣ ਦੀ ਇਜਾਜ਼ਤ ਨਹੀਂ ਦਿੰਦਾ ਹਾਂ ਤੇ ਆਪਣਾ ਰਬਾਬ ਚੁੱਕੋ, ਇੱਥੋਂ ਚਲੇ ਜਾਓ। ਗੁਰੂ ਜੀ ਤਾਂ ਜਾਣੇ ਜਾਣ ਸਨ। ਉਹ ਬਾਬਾ ਬੁੱਢਨ ਸ਼ਾਹ ਦੀ ਇਹ ਗੱਲ ਸੁਣ ਕੇ ਮੁਸਕਰਾਉਣ ਲੱਗੇ ਤੇ ਮਰਦਾਨੇ ਨੂੰ ਕਹਿਣ ਲੱਗੇ, ਤੂੰ ਰਬਾਬ ਵਜਾਈ ਜਾ। ਮਰਦਾਨੇ ਨੇ ਰਬਾਬ ਵਜਾਉਣਾ ਸ਼ੁਰੂ ਕਰ ਦਿੱਤਾ। ਇਹ ਸਭ ਦੇਖ ਕੇ ਬਾਬਾ ਬੁੱਢਨ ਸ਼ਾਹ ਜੀ ਹੋਰ ਭੜਕ ਗਏ ਤੇ ਕਹਿਣ ਲੱਗੇ, ਤੁਸੀਂ ਮੇਰੀ ਗੱਲ ਨਹੀਂ ਮੰਨ ਰਹੇ ਹੋ, ਕੋਈ ਗੱਲ ਨਹੀਂ, ਕੁਝ ਸਮਾਂ ਰੁਕੋ, ਮੇਰਾ ਸ਼ੇਰ ਬੱਕਰੀਆਂ ਚਰਾਉਣ ਗਿਆ ਹੋਇਆ ਹੈ ਤੇ ਜਿਵੇਂ ਹੀ ਆਏਗਾ ਉਹ ਤੁਹਾਡੇ ਤੇ ਹਮਲਾ ਕਰੇਗਾ, ਫਿਰ ਮੈਂ ਦੇਖਦਾ ਹਾਂ ਤੁਸੀਂ ਇੱਥੇ ਕਿਵੇਂ ਰੁਕਦੇ ਹੋ। ਇਹ ਸੁਣ ਕੇ ਗੁਰੂ ਜੀ ਕਹਿਣ ਲੱਗੇ, ਅੱਛਾ ਫਕੀਰਾ, ਜੇ ਤੂੰ ਸਾਨੂੰ ਹੋਰ ਵਾਰੀ ਇੱਥੋਂ ਉੱਠਣ ਲਈ ਕਹਿੰਦਾ ਤਾਂ ਹੋ ਸਕਦਾ ਸੀ ਅਸੀਂ ਚਲੇ ਜਾਂਦੇ, ਪਰ ਹੁਣ ਤੂੰ ਸ਼ੇਰ ਦੀ ਧਮਕੀ ਦਿੱਤੀ ਹੈ, ਚੱਲ ਤੇਰੇ ਸ਼ੇਰ ਨੂੰ ਵੀ ਵੇਖ ਹੀ ਲੈਂਦੇ ਹਾਂ, ਆ ਲੈਣ ਦੇ ਸ਼ੇਰ ਨੂੰ। ਭਾਈ ਮਰਦਾਨਾ ਜੀ ਸ਼ੇਰ ਵਾਲੀ ਗੱਲ ਸੁਣ ਕੇ ਡਰ ਗਏ ਤੇ ਗੁਰੂ ਜੀ ਨੂੰ ਕਹਿੰਦੇ ਹਨ, ਇੱਥੋਂ ਚੱਲਦੇ ਹਾਂ, ਅਸੀਂ ਹੋਰ ਕਿਤੇ ਭਗਤੀ ਕਰ ਲਵਾਂਗੇ। ਗੁਰੂ ਜੀ ਨੇ ਮਰਦਾਨੇ ਨੂੰ ਸ਼ਾਂਤ ਰਹਿਣ ਲਈ ਕਿਹਾ। ਬਾਬਾ ਬੁੱਢਨ ਸ਼ਾਹ ਜੀ ਕਈ ਰਿੱਧੀਆਂ ਸਿੱਧੀਆਂ ਦੇ ਮਾਲਕ ਸਨ, ਜਿਨ੍ਹਾਂ ਤੋਂ ਉੱਥੋਂ ਦੇ ਲੋਕ ਵੀ ਬੜੇ ਪ੍ਰਭਾਵਿਤ ਸਨ। ਇਸੇ ਕਰਕੇ ਤਾਂ ਬੱਕਰੀਆਂ ਨੂੰ ਖਾਣ ਵਾਲਾ ਜਾਨਵਰ ਸ਼ੇਰ ਉਹਨਾਂ ਦੀਆਂ ਬੱਕਰੀਆਂ ਚਰਾਉਣ ਗਿਆ ਹੋਇਆ ਸੀ। ਗੁਰੂ ਜੀ ਇਹ ਸਭ ਚੰਗੀ ਤਰ੍ਹਾਂ ਜਾਣਦੇ ਸਨ।
ਕੁਝ ਸਮਾਂ ਬਾਅਦ ਸ਼ਾਮ ਨੂੰ ਬਾਬਾ ਬੁੱਢਨ ਸ਼ਾਹ ਜੀ ਦਾ ਸ਼ੇਰ ਵਾਪਸ ਆ ਗਿਆ। ਬਾਬਾ ਬੁੱਢਨ ਸ਼ਾਹ ਜੀ ਵੇਖ ਰਹੇ ਸਨ ਕਿ ਸ਼ੇਰ ਨੂੰ ਵੇਖ ਕੇ ਡਰ ਨਾਲ ਫਕੀਰ ਉੱਥੋਂ ਚਲੇ ਜਾਣਗੇ, ਪਰ ਅਗਲਾ ਕੌਤਕ ਦੇਖ ਕੇ ਬਾਬਾ ਬੁੱਢਨ ਸ਼ਾਹ ਜੀ ਹੱਕੇ ਬੱਕੇ ਰਹਿ ਗਏ ਕਿ ਆਹ ਕੀ ਹੋ ਗਿਆ ਹੈ। ਆਪਣੇ ਵੱਲ ਸ਼ੇਰ ਆਉਂਦਾ ਦੇਖ ਕੇ ਮਰਦਾਨਾ ਡਰ ਗਿਆ ਤੇ ਗੁਰੂ ਜੀ ਦੇ ਪਿੱਛੇ ਲੁਕ ਗਿਆ। ਗੁਰੂ ਜੀ ਕਹਿਣ ਲੱਗੇ, ਮਰਦਾਨਿਆ ਰਵਾਬ ਵਜਾ, ਪਰ ਮਰਦਾਨੇ ਦੀ ਤੇ ਡਰ ਨਾਲ ਆਵਾਜ਼ ਹੀ ਨਹੀਂ ਸੀ ਨਿਕਲ ਰਹੀ। ਬਾਬਾ ਬੁੱਢਨ ਸ਼ਾਹ ਜੀ ਦੇਖ ਰਹੇ ਸਨ ਕਿ ਹੁਣੇ ਸ਼ੇਰ ਇਹਨਾਂ ਤੇ ਝਪਟ ਮਾਰੇਗਾ। ਸ਼ੇਰ ਅੱਗੇ ਵੱਧਦਾ ਗਿਆ ਤੇ ਗੁਰੂ ਜੀ ਨੇ ਜਦੋਂ ਸ਼ੇਰ ਵੱਲ ਦੇਖਿਆ ਤਾਂ ਉਸ ਸ਼ੇਰ ਨੇ ਝਪਟ ਤਾਂ ਕੀ ਮਾਰਨੀ ਸੀ, ਅਗਲੇ ਦੋਵੇਂ ਪੰਜੇ ਨੀਵੇਂ ਕਰਕੇ ਸਿਰ ਝੁਕਾ ਕੇ ਗੁਰੂ ਜੀ ਨੂੰ ਨਮਸਕਾਰ ਕਰਨ ਲੱਗਾ। ਬਾਬਾ ਬੁੱਢਨ ਸ਼ਾਹ ਜੀ ਹੈਰਾਨ ਪਰੇਸ਼ਾਨ ਹੋ ਗਏ ਕਿ ਸ਼ੇਰ ਨੇ ਤਾਂ ਮੈਨੂੰ ਅੱਜ ਤੱਕ ਮੱਥਾ ਨਹੀਂ ਟੇਕਿਆ, ਲੱਗਦਾ ਹੈ ਇਹ ਕੋਈ ਰੱਬੀ ਰੂਹ ਹੈ ਜੋ ਦੁਨੀਆ ਨੂੰ ਤਾਰਨ ਲਈ ਧਰਤੀ ਤੇ ਆਈ ਹੋਈ ਹੈ। ਬਾਬਾ ਬੁੱਢਨ ਸ਼ਾਹ ਜੀ ਜਲਦੀ ਨਾਲ ਗਏ ਤੇ ਇੱਕ ਦੁੱਧ ਦਾ ਪਿਆਲਾ ਲੈ ਕੇ ਗੁਰੂ ਜੀ ਕੋਲ ਆਏ ਤੇ ਕਹਿਣ ਲੱਗੇ, ਮੈਨੂੰ ਮਾਫ਼ ਕਰ ਦਿਓ, ਮੈਨੂੰ ਤੁਹਾਡੇ ਨਾਲ ਇਸ ਤਰ੍ਹਾਂ ਪੇਸ਼ ਨਹੀਂ ਸੀ ਆਉਣਾ ਚਾਹੀਦਾ। ਤੁਸੀਂ ਇਹ ਦੁੱਧ ਛਕ ਲਓ ਤੇ ਮੇਰੀ ਭੁੱਲ ਨੂੰ ਬਖਸ਼ਾਓ। ਗੁਰੂ ਜੀ ਕਹਿਣ ਲੱਗੇ, ਦੁੱਧ ਤਾਂ ਤੇਰੇ ਕੋਲ ਪਹਿਲਾਂ ਵੀ ਸੀ, ਉਦੋਂ ਕਿਉਂ ਨਾ ਲੈ ਕੇ ਆਇਆ? ਹੁਣ ਨਹੀਂ ਛਕਣਾ। ਬਾਬਾ ਬੁੱਢਨ ਸ਼ਾਹ ਜੀ ਪੁੱਛਦੇ ਨੇ, ਕਿਉਂ ਗੁਰੂ ਜੀ? ਗੁਰੂ ਜੀ ਆਖਣ ਲੱਗੇ, ਫਕੀਰਾ ਤੂੰ ਦੁੱਧ ਲੇਟ ਲੈ ਕੇ ਆਇਆ ਹੈ, ਜੇ ਆਉਂਦਿਆਂ ਨੂੰ ਪੁੱਛਦਾ ਤਾਂ ਸ਼ਾਇਦ ਛਕ ਲੈਂਦੇ, ਪਰ ਹੁਣ ਦੇਰ ਹੋ ਚੁੱਕੀ ਹੈ। ਤੂੰ ਦੁੱਧ ਛਕਾਉਣ ਲੱਗਿਆਂ ਦੇਰ ਲਾਈ ਹੈ, ਅਸੀਂ ਹੁਣ ਦੇਰ ਨਾਲ ਹੀ ਛਕਾਂਗੇ। ਬੁੱਢਨ ਸ਼ਾਹ ਫਕੀਰ ਪੁੱਛਦੇ ਹਨ, ਮਹਾਰਾਜ ਕਿੰਨੀ ਕੁ ਦੇਰ ਲੱਗੇਗੀ? ਗੁਰੂ ਜੀ ਕਹਿੰਦੇ ਹਨ, ਛੇਵੇਂ ਜਾਮੇ ਵਿੱਚ ਤੇਰੇ ਤੋਂ ਦੁੱਧ ਛਕਾਂਗੇ। ਫਕੀਰ ਪੁੱਛਦਾ ਹੈ, ਹੁਣ ਕਿਹੜਾ ਜਾਮਾ ਹੈ? ਗੁਰੂ ਜੀ ਕਹਿੰਦੇ ਹਨ, ਇਹ ਪਹਿਲਾ ਜਾਮਾ ਹੈ। ਫਕੀਰ ਕਹਿੰਦਾ ਹੈ, ਗੁਰੂ ਜੀ ਇੰਨੇ ਲੰਮੇ ਸਮੇਂ ਤੱਕ ਜੇ ਮੈਨੂੰ ਕੁਝ ਹੋ ਗਿਆ ਫੇਰ? ਗੁਰੂ ਜੀ ਕਹਿੰਦੇ ਹਨ, ਫਕੀਰਾ ਜਦੋਂ ਤੱਕ ਅਸੀਂ ਤੇਰੇ ਤੋਂ ਦੁੱਧ ਨਹੀਂ ਛਕ ਲੈਂਦੇ ਉਦੋਂ ਤੱਕ ਤੈਨੂੰ ਕੁਝ ਨਹੀਂ ਹੁੰਦਾ। ਫਕੀਰ ਕਹਿੰਦੇ ਹਨ, ਪਰ ਗੁਰੂ ਜੀ ਉਸ ਸਮੇਂ ਜੇ ਮੇਰੇ ਕੋਲ ਦੁੱਧ ਨਾ ਹੋਇਆ ਤਾਂ ਫਿਰ ਮੈਂ ਕੀ ਕਰਾਂਗਾ? ਗੁਰੂ ਜੀ ਕਹਿੰਦੇ ਹਨ, ਫਕੀਰਾ ਇਹ ਦੁੱਧ ਟੋਇਆ ਪੱਟ ਕੇ ਇੱਥੇ ਹੀ ਨੱਪ ਦੇ, ਜਦੋਂ ਤੱਕ ਅਸੀਂ ਨਹੀਂ ਆਉਂਦੇ ਇਸ ਨੂੰ ਪੁੱਟੀ ਨਾ। ਛੇਵੇਂ ਜਾਮੇ ਵਿੱਚ ਜਦੋਂ ਅਸੀਂ ਤੇਰੇ ਕੋਲ ਆਵਾਂਗੇ ਇਹੀ ਦੁੱਧ ਛਕਾਂਗੇ। ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਜਦੋਂ ਛੇਵੇਂ ਪਾਤਸ਼ਾਹ ਜੀ ਬਾਬਾ ਬੁੱਢਨ ਸ਼ਾਹ ਜੀ ਪਾਸ ਆਏ ਤਾਂ ਕਹਿਣ ਲੱਗੇ, ਅਸੀਂ ਤੇਰੇ ਕੋਲ ਦੁੱਧ ਛਕਣ ਆਏ ਹਾਂ, ਜਾ ਟੋਇਆ ਪੱਟ ਤੇ ਦੁੱਧ ਲੈ ਕੇ ਆ। ਬਾਬਾ ਬੁੱਢਨ ਸ਼ਾਹ ਜੀ ਟੋਇਆ ਪੱਟ ਕੇ ਦੁੱਧ ਲੈ ਕੇ ਆਏ ਤੇ ਗੁਰੂ ਜੀ ਨੇ ਦੁੱਧ ਛਕ ਲਿਆ। ਇਸ ਤਰ੍ਹਾਂ ਗੁਰੂ ਜੀ ਨੇ ਆਪਣੇ ਵਚਨ ਪੂਰੇ ਕੀਤੇ ਤੇ ਇਸ ਤੋਂ ਬਾਅਦ ਬਾਬਾ ਬੁੱਢਨ ਸ਼ਾਹ ਜੀ ਵੀ ਅਕਾਲ ਚਲਾਣਾ ਕਰ ਗਏ। ਸਤਨਾਮ ਸ਼੍ਰੀ ਵਾਹਿਗੁਰੂ ਜੀ।